ਲੱਗਦਾ ਵੀ ਹੁਣ ਆਪਾਂ ਨੂੰ ਦਮ ਲੈ ਲੈਣਾ ਚਾਹੀਦਾ, ਕਈ ਦਿਨ ਹੋ ਗਏ ਤੁਰਦਿਆਂ ਨੂੰ। ਤੁਸੀਂ ਕਹਿਣਾ ਚਾਹੋਗੇ?
ਭਾਵਾ ਲੱਤਾਂ ਫੁੱਲ ਗਈਆਂ ਮੇਰੀਆਂ ਤੇ।
ਮਾਨਸਾ ਵਾਲਿਆਂ ਨੂੰ ਕੀ ਹੋ ਗਿਆ ਬੋਲੀ ਨੂੰ? ਤੁਹਾਡੀ ਐਡੀ ਘੜੀ ਬੋਲੀ ਤੁਸੀਂ ਬੋਲੀ।
ਮੈਂ ਮਾਨਸਾ ਤੋਂ ਕਿੱਥੋਂ ਆ?
ਹੋਰ।
ਮੈਂ ਆਇਆ ਤੇ ਗੁਰਦਾਸਪੁਰ ਤੋਂ ਆਇਆ। ਇੱਥੇ ਨਹੀਂ ਬੈਠੇ ਯਾਰ, ਗੁਰਦਾਸਪੁਰੋਂ ਆਇਆ ਭਰਾ।
ਤੇ ਤੁਸੀਂ ਡੌਂਕਰਾਂ ਤੋਂ ਬਚ ਵੀ ਗਏ, ਮੈਨੂੰ ਲੱਗਦਾ ਲਪੜੇ ਸਾਡੇ ਤੋਂ ਹੀ ਖਾ ਲੈਣੇ ਤੁਸੀਂ। ਅਸੀਂ ਹੁਣ ਡੌਂਕਰਾਂ ਤੋਂ ਲੁਕਦੇ ਹੋਏ, ਸਾਡੇ ਬੰਦੇ ਨੇ ਇੱਕ ਨੂੰ ਬੈਂਚ ਲੱਭਿਆ, ਹੁਣ ਉਹਦੇ ਤੇ
ਮੈਨੂੰ ਲੱਗਦਾ ਇੱਥੇ ਆਪਾਂ ਨੂੰ ਕੋਈ ਕੁਝ ਖਾਣ ਪੀਣ ਨੂੰ ਵੀ ਮਿਲ ਜੂਗਾ।
ਬੀਅਰ ਗ੍ਰਿਲ ਨਾ ਬਣੋ, ਆ ਜਿਹੜਾ ਕੁਰਕਰਿਆਂ ਦਾ ਪੈਕਟ ਲਿਆਂਦਾ ਇਹ ਖਾਓ। ਆ ਸਮੁੰਦਰ ਦੇ ਕਿਨਾਰੇ ਅਸੀਂ ਫਿਰਦੇ ਆਂ ਤੇ ਸਮੁੰਦਰ ਥੋੜਾ ਛੋਟੇ ਲੈਵਲ ਦਾ ਸਮੁੰਦਰ ਹੈ। ਇਹ ਸਮੁੰਦਰ ਐਡਾ ਕੁ ਹੈ ਜਿੱਡਾ ਆਪਣਾ ਬੀਪਾ ਵਾਲਾ ਛੱਪੜਾ। ਉਹਦੇ ਆਸੇ-ਪਾਸੇ ਆ ਰਾਸ਼ਨ ਲੱਭਦੇ ਫਿਰਦੇ ਆ ਬੰਦੇ। ਬਹੁਤ ਮਾੜੀ ਹਾਲਤ ਦੇ ਵਿੱਚ ਚੱਲੇ ਆ ਅਸੀਂ ਅਮਰੀਕਾ ਨੂੰ।
ਲੋਕੇਸ਼ਨ ਹੁਣ ਤੂੰ ਦੇਖ ਲੈ ਵੀ ਕਿਹੜੀ ਚੂਜ਼ ਕਰਨਾ ਹੈ। ਆਹ ਵਾਲੀ ਇਹ ਬਹੁਤ
ਕਾਹਦੇ ਹੱਥ?